ਜਿੰਨੇ ਜਣੇ ਹੋ ਆਪਦੀ ਸਥਾਨ ਤੇ ਖੜੇ ਹੋ ਜਿਓ, ਨਿਸ਼ਾਨੀ ਲੱਗੂਗੀ, ਸਿੱਧੀ ਲੱਗੂਗੀ ਬਾਬੇ ਦਰਬਾਰ ਦੇ ਵਿੱਚੋਂ। ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਆਪਦੇ ਸਥਾਨ ਤੇ ਖੜੇ ਹੋ ਜਿਓ। ਚੱਲ ਵੀ।
ਹਾਂਜੀ। ਵਾਹ ਸਾਈਆਂ ਤੇਰੇ ਰੰਗ ਵੇ, ਵਾਹ ਸਾਈਆਂ, ਵਾਹ ਸਾਦਾ ਤੇਰੇ ਰੰਗ ਵੇ, ਵਾਹ ਸਾਈਆਂ। ਜੱਟ ਦਾ ਜੱਸੂ ਬਾਬਾ ਬਣ ਗਿਆ ਚੇਲਾ, ਦਰ ਦਰ ਲਾਉਂਦਾ ਜਾ ਕੇ ਮੇਲਾ। ਜੱਟ ਦਾ ਜੱਸੂ ਬਣ ਗਿਆ ਚੇਲਾ, ਦਰ ਦਰ ਲਾਉਂਦਾ ਜਾ ਕੇ ਮੇਲਾ। ਤੈਨੂੰ ਆਖਦਾ ਨਾ ਮਸਤ ਨੂੰ ਮਲੰਗ ਵੇ, ਵਾਹ ਸਾਈਆਂ, ਵਾਹ ਸਾਈਆਂ ਤੇਰੇ ਰੰਗ ਵੇ, ਵਾਹ।
ਫਕੀਰ ਨੇ ਆਵਾਜ਼ ਮਾਰੀ ਹੈ, ਬਾਬਾ ਜੀ ਦੇ ਦਰਬਾਰ ਵੱਲੋਂ ਹੁਕਮ ਲੱਗਿਆ, ਕਹਿੰਦਾ ਕੋਈ ਕਿਰਾਏ ਤੇ ਬੈਠਾ ਹੋਵੇ, ਕਿਰਾਏ ਤੇ ਬੈਠਾ ਹੋਵੇ, ਕੋਈ ਨੌਕਰੀ ਕਰਦਾ ਹੋਵੇ, ਉਹਨਾਂ ਦੇ ਗਾਣੇ ਮਿੱਠੀ ਮੁਰਾਦ ਦੇ ਬੱਚੇ ਵਾਸਤੇ। ਕੋਈ ਕਿਰਾਏ ਤੇ ਬੈਠਾ ਹੋਵੇ, ਨੌਕਰੀ ਕਰਦਾ ਹੋਵੇ, ਜੇ ਕੋਈ ਮੇਰੀ ਭੈਣ ਕੋਈ ਵੀਰ ਹੈ ਤਾਂ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਗਾਣਾ ਉਹ ਆ ਸਕਦੇ। ਕਿਰਾਏ ਤੇ ਬੈਠੇ ਹੋ, ਚੱਲ ਵੀ।
ਹਾਂਜੀ। ਤੋੜ ਤੇਰੀ ਦੇ ਪੈੜ ਹਲਾਰੇ, ਲੱਖਾਂ ਤੂੰ ਤਾਂ ਪਾਪੀ ਤਾਰੇ। ਤੋੜ ਤੇਰੀ ਦੇ ਪੈੜ ਹਲਾਰੇ, ਲੱਖਾਂ ਤੂੰ ਤਾਂ ਪਾਪੀ ਤਾਰੇ। ਕਲਮੇ ਨਬੀ ਦੇ ਗਾਉਂਦਾ ਸਾਜ਼ ਮੇਰਾ ਨਿੱਕਾ ਜਿਹਾ, ਸੱਚ ਦੇ ਹੁਕਮ ਸੁਣਾਉਂਦਾ ਸਾਜ਼ ਮੇਰਾ ਨਿੱਕਾ ਜਿਹਾ, ਸੱਚ ਦੇ।
ਮਿੱਠੀ ਮੁਰਾਦ ਦੇ ਗਣ ਪਾਏ ਆ, ਘਰ ਵਾਸਤੇ ਪੁੱਛਣਾ ਹੈ। ਕਾਫੀ ਟਾਈਮ ਹੋ ਗਿਆ ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਲੱਗੀ ਜਾਂਦੇ। ਕਾਫੀ ਟਾਈਮ ਹੋ ਗਿਆ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ। ਕਿੱਥੇ ਰਹਿੰਦੇ ਹੋ?
ਜੈਪੁਰ।
ਕਿੰਨਾ ਟਾਈਮ ਹੋ ਗਿਆ?
ਦੋ ਸਾਲ।
ਚੱਲ ਵੀ ਜੈਪੁਰ ਚੱਲ ਕਰਾਂ।
ਹਾਂਜੀ ਸਰ, ਇਹ ਇਲਮ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ ਮੁੰਦਰਾ ਨਾ ਪਾਵੀਂ, ਰਾਤਾਂ ਨੂੰ ਉੱਠ ਉੱਠ ਰੋਵੇਂਗਾ ਮੁੰਦਰਾ ਨਾ ਪਾਵੀਂ। ਇਲਮ ਉਲਮ ਸਭ ਧੋਖਾ ਹੈ।
ਵਾਹਵਾ ਕਮਰੇ ਬਣੇ ਹੈਗੇ ਉੱਥੇ। ਆ ਮੰਜ਼ਿਲ ਜੀ ਉੱਚੀ ਵਾਹਵਾ ਹੈਗੀ। ਇਹ ਚਾਰ ਮੰਜ਼ਿਲ ਤਾਂ ਹੈ ਨਹੀਂ, ਤਿੰਨ ਮੰਜ਼ਿਲ ਹੈ। ਤੁਸੀਂ ਐਂਡ ਤੇ ਰਹਿੰਦੇ ਹੋ ਕਿ ਵਿਚਾਲੜੇ ਤੇ ਰਹਿੰਦੇ ਹੋ? ਐਂਡ ਤੇ ਰਹਿੰਦੇ ਹੋ, ਤੀਜੇ ਨੰਬਰ ਤੇ ਰਹਿੰਦੇ ਹੋ। ਚੱਲੀ ਕਹਿੰਦਾ ਹੁਣ ਲੱਗਿਆ ਕਮਰੇ।
ਹਾਂਜੀ, ਇਲਮ ਉਲਮ ਸਭ ਧੋਖਾ ਹੈ, ਜੋ ਹਰ ਚੇਲੇ ਨਾਲ ਹੋਇਆ ਏ। ਛੱਡ ਗਿਆ ਉਹਦੇ ਲਈ ਬਚਿਆ, ਇਹ ਮੌਤ ਦਾ ਡੂੰਘਾ ਟੋਇਆ ਏ। ਐ ਇਲਮ ਕਿਸੇ ਦਾ
ਪਿੰਡ ਤੁਹਾਡਾ ਕਿਤੇ ਲਾਲਗੜ੍ਹ ਕਿ ਨਹੀਂ ਤਾਂ ਹੈ ਨਹੀਂ? ਕਿਹੜਾ ਪਿੰਡ ਹੈ?
ਲਾਲਗੜ੍ਹ।
ਚੱਲ
ਹੋ ਸਿਰ ਦਿੱਤੇ ਅੱਜ ਜ਼ਮੀਨ ਦਾ ਦਾਖਲਾ, ਸਿਰ ਦਿੱਤੇ ਅੱਜ ਜ਼ਮੀਨ ਦਾ ਦਾਖਲਾ, ਮੇਰਾ ਵੀ ਨਾਂ ਲਿਖਵਾ ਦੇ। ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ, ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ।
ਆਪਣੇ ਘਰ ਦੇ ਵਿੱਚ ਜਿੱਥੇ ਜਿੱਥੋਂ ਤੁਹਾਡਾ ਪਰਿਵਾਰ ਹੈ ਲਾਲਗੜ੍ਹ ਦੇ ਵਿੱਚ, ਉਹ।
ਕਿੱਥੇ ਕਿੱਥੇ ਦਿੱਕਤਾਂ ਕਿਹਦੇ ਰਹਿੰਦੀਆਂ ਸਰੀਰਾਂ ਦੇ ਵਿੱਚ? ਤੁਹਾਡੇ ਪਿਤਾ ਜੀ ਰਹਿੰਦੀਆਂ, ਕਾਫੀ ਟਾਈਮ ਹੋ ਗਿਆ ਆਰਾਮ ਨਹੀਂ ਆਈ ਜਾਂਦਾ। ਇੱਕ ਦੋ ਤਿੰਨ, ਤਿੰਨ ਜਣਿਆਂ ਦੇ ਸਰੀਰ ਦੇ ਵਿੱਚ ਦਿੱਕਤ ਹੈ, ਤਿੰਨ ਜਣਿਆਂ ਦੀ। ਇਨਫੈਕਸ਼ਨ ਕਿਹਦੇ ਬਣੇ ਸੀ? ਐਡਮਿਟ ਕੌਣ ਰਿਹਾ ਸੀ ਹਸਪੀਟਲ ਦੇ ਵਿੱਚ? ਤੁਸੀਂ ਰਹੇ ਸੀ। ਦੋ ਭਾਈ ਕੌਣ ਆ? ਤੁਸੀਂ ਹੋ। ਸੁਣ ਵੀਰ, ਚੱਲ
ਭਲੀ ਉਹ ਦਰਦਰੇ ਦੀ ਕਰਾਂ ਨੌਕਰੀ, ਦਰਦਰੇ ਦੀ ਕਰਾਂ ਨੌਕਰੀ, ਝਾੜੂ ਪੋਚਾ ਕਰ ਹਰ ਸਾਦਾ ਮਨ ਮੱਟਿਆ, ਮਨ ਮੱਟਿਆ ਤੇਰੀ ਲਾਈ ਬਿਨਾਂ ਨਹੀਂ ਸਰਨਾ, ਸਾਦਾ ਮਨ ਮੱਟਿਆ, ਮਨ ਮੱਟਿਆ ਵੇ ਤੇਰੀ ਲਾਈ ਬਿਨਾਂ ਨਹੀਂ ਸਰਨਾ, ਸਾਦਾ ਮਨ ਮੱਟਿਆ।
ਜੋ ਮੰਗ ਮੰਗੀ ਤੁਹਾਨੂੰ ਪੀਰ ਨੇ ਘਰ ਦੇ ਵਿੱਚ ਉਹੀ ਕੁਛ ਦਿੱਤਾ ਹੈ। ਸਰੀਰਾਂ ਦੇ ਵਿੱਚ ਕਮੀਆਂ ਲਿਆਤੀਆਂ, ਸਰੀਰਾਂ ਦੇ ਵਿੱਚ ਦਿੱਕਤਾਂ ਲਿਆਤੀਆਂ, ਸਰੀਰ ਨਹੀਂ ਸਹੀ ਰਹਿੰਦੇ। ਨੰਬਰ ਦੂਜਾ, ਬੱਚਾ ਨਹੀਂ ਹੋ ਰਿਹਾ, ਪੰਜ ਸੱਤ ਸਾਲ ਹੋ ਚੁੱਕੇ ਹੈ। ਕਿੰਨੇ ਸਾਲ ਹੋ ਗਏ? ਛੇ ਸਾਲ। ਹੋਰ ਬੱਚੇ ਦੇ ਦਿੱਕਤ ਕਿਹਦੇ ਬਣੀ ਸੀ ਆਪਣੇ? ਹੋਰ ਬੱਚਾ ਕਿਹਦੇ ਨਹੀਂ ਹੁੰਦਾ ਸੀ, ਲੇਟ ਹੋਇਆ ਹੋਵੇ? ਛੋਡਿਆ ਆ, ਪਹਿਲੀ ਦਿੱਕਤ ਛੋਡੇ ਬਣੀ ਹੈ। ਹੋਰ ਸਭ ਦੇ ਬੱਚੇ ਹੋ ਗਏ, ਨਾ ਬੱਚਾ ਲਾਈਟ ਹੋਇਆ ਨਾ ਸਹੀ ਸਲਾਮਤ, ਸਭ ਦੇ ਬੱਚੇ ਹੋ ਗਏ। ਆਈ ਗੱਲ ਹੈ। ਨਾਮ ਦੱਸੋ। ਕ੍ਰਿਸ਼ਨ ਉੱਥੇ ਹੈ, ਕੀ ਨਾਮ ਹੈ?
ਮਾਤਾ ਦਾ ਕ੍ਰਿਸ਼ਨਾ।
ਚਲੇ
ਹਾਂਜੀ। ਕੌਣ ਕਰੀਦਾ ਪੈਰ ਹਲਾਰੇ ਚੱਲ ਬਣ ਕੇ ਚਮਕਾਰਾ ਮੋੜੀਏ ਵਾਲਿਆ ਸਾਦਾ ਵੇ ਤੇਰੇ ਵੇਖੇ ਰੰਗ ਨਿਆਰੇ।
ਮਾਤਾ ਜੀ ਦੇ ਸਰੀਰ ਨੂੰ ਕੋਈ ਦਿੱਕਤ ਰਹਿੰਦੀ ਹੈਗੀ? ਕਾਫੀ ਟਾਈਮ ਹੋ ਗਿਆ, ਕੋਈ ਇੱਕ ਨਾ ਢਾਈ ਤਿੰਨ ਸਾਲ ਹੋ ਚੁੱਕੇ ਆ ਦਿੱਕਤ ਆਈ ਜਾਂਦੀ ਨੂੰ। ਪਰਿਵਾਰ ਦੇ ਵਿੱਚ ਦਿੱਕਤ ਚੱਲਦੀ ਨੂੰ ਪੰਜ ਛੇ ਸਾਲ ਹੋ ਚੁੱਕੇ ਆ, ਕਿਸੇ ਪਾਸੇ ਕੋਈ ਆਰਾਮ ਨਹੀਂ ਆਈ ਜਾਂਦਾ। ਬਾਬਾ ਕਹਿੰਦਾ ਇਹਨਾਂ ਦਾ ਕਹਿੰਦਾ ਕਾਫੀ ਲੰਮਾ ਪਰਿਵਾਰ ਹੈ, ਕੋਈ ਤੁਹਾਡਾ ਕਾਫੀ ਲੰਮਾ ਪਰਿਵਾਰ ਹੈ। ਘਰ ਦੇ ਵਿੱਚ ਕੋਈ ਸਦੱਸਿਆ ਅੱਠ ਨੌ ਦਿਖਾ ਰਿਹਾ ਹੈ।
ਵੇਖ ਲਾ, ਇਹਨਾਂ ਕੀ ਪੁੱਛਿਆ ਨਹੀਂ ਬੋਲਟਾਂ ਦੀ ਗੱਲ।
ਕਿੰਨੇ ਹੈ? ਮੇਨ ਬੰਦੇ ਅੱਠ ਹੈ, ਕੋਈ ਦੋ ਬੱਚੇ ਹੈਗੇ। ਕਿਹਦੇ ਹੈ?
ਰਾਜ ਕੁਮਾਰ ਜਾਂ ਰਾਮ ਕੁਮਾਰ ਕੌਣ ਹੈ? ਉੱਥੇ ਹੈ ਕੋਈ ਤੁਹਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਹੈ ਕੋਈ ਇਹ ਆਦਮੀ ਕੌਣ ਹੈ? ਕੀ ਨਾਮ ਹੈ? ਢੀਣਿਆਂ ਚ ਕੋਈ ਦਿੱਕਤ ਬਣੀ ਸੀ ਪਿੱਛੇ ਤੁਹਾਡੇ? ਤੁਹਾਡੇ ਤੁਹਾਡੇ ਉਹਨਾਂ ਦੀ ਨਹੀਂ, ਤੁਹਾਡੇ ਢੀਣਿਆਂ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਪਰਿਵਾਰਾਂ ਦੇ ਵਿੱਚ ਪਿੱਤਰ ਨੂੰ ਕੋਈ ਮੰਨਿਆ? ਰਾਮਦੇਵ ਬਾਬੇ ਨੂੰ ਮੰਨਿਆ? ਰਿੱਚ ਜਾਂਦੇ ਹੋ। ਮਾਤਾ ਨੂੰ ਮੰਨਿਆ? ਭੈਰੋਂ ਜੀ ਨੂੰ ਮੰਨਦੇ ਹੋ? ਕਿਹਨੇ ਮੰਨਣ ਲਾਇਆ? ਜੱਦੀ ਸੇਵਾ ਸੀ ਤੁਹਾਡੇ, ਇਹ ਪੁਰਾਣੀ ਸੇਵਾ ਹੈ। ਮਾਤਾ ਕਾਲਕਾ ਨੂੰ ਮੰਨਦੇ ਹੋ? ਨਹੀਂ ਮੰਨਦੇ। ਭੈਰੋਂ ਜੀ ਨੂੰ ਤੁਹਾਨੂੰ ਮੰਨਣ ਲਾਤਾ। ਖੇਤਪਾਲ ਜੀ ਨੂੰ ਦੁਖਦੇ ਹੋ, ਸਭ ਕੁਛ ਕਰੀ ਜਾਂਦੇ ਹੋ, ਤਾਂ ਵੀ ਤੁਹਾਡੇ ਦਿੱਕਤਾਂ ਚੱਲੀ ਜਾਂਦੀਆਂ, ਕਿਸੇ ਪਾਸੇ ਕੋਈ ਆਰਾਮ ਨਹੀਂ ਆਉਂਦਾ। ਨਾਮ ਦੱਸੋ। ਸੁਰਿੰਦਰ। ਕੀ ਨਾਮ ਹੈ?
ਹਾਂ, ਸੁਰਿੰਦਰ।
ਚੱਲੀ ਕਹਿੰਦਾ ਬਾਬਾ।
ਹਾਂਜੀ। ਆ ਤੌਣ ਤੇਰੀ ਤੇ ਹਲਾ ਚੰਨ ਵਰਗੇ ਚਮਤਕਾਰ, ਮੋੜੀਏ ਵਾਲਿਆ ਸਾਧਾਂ ਦੇ ਤੇਰੇ ਵੇਖੇ ਰੰਗ ਨਿਆਰੇ। ਉਹ ਦਰ ਤੇਰੇ ਦੀ ਕਰਾਂ ਨੌਕਰੀ, ਦਰ ਤੇਰੇ।
ਦਬਾਅ ਦੀ ਕਹਾਣੀ ਕਿਹਨੂੰ ਬਣਦੀ ਹੈ? ਜਿਵੇਂ ਵਜਨ ਹੁੰਦਾ ਸੀ। ਤੁਹਾਡੇ ਦੱਸੋ ਭੈਣੇ, ਕੋਈ ਬੱਚੇ ਤੇ ਦਿੱਕਤ ਕਿਤੇ ਬਣੀ ਤੁਹਾਡੇ ਪਿੱਛੇ ਪੀਰ ਤੇ? ਤੁਹਾਡੇ ਮਾਤਾ ਜੀ ਹੈ? ਤੁਹਾਡੇ ਕੋਈ ਮਾਤਾ ਜੀ ਕੋਈ ਦਿੱਕਤ ਬਣੀ ਸੀ ਬੱਚੇ ਦੇ? ਉੱਥੇ ਕਿਸੇ ਦੇ ਬੱਚੇ ਲੇਟ ਤਾਂ ਨਹੀਂ ਹੋਏ? ਕੋਈ ਮਾਲਕ ਨੇ ਆਸ ਉਮੀਦ ਬਣਾਈ ਸੀ? ਇੱਕ ਵਾਰੀ ਕੁੱਖ ਹਰੀ ਹੋਈ ਸੀ, ਬੱਚਾ ਆਉਣ ਵਾਲਾ ਹੋ ਗਿਆ ਸੀ, ਕੋਈ ਦੋ ਢਾਈ ਮਹੀਨੇ ਟੱਪ ਗਏ ਸੀਗੇ। ਦੋ ਵਾਰੀ ਸ਼ੁਰੂ ਚ ਕੱਪੜਾ ਗੁੰਮ ਕਿਹਦਾ ਹੋਇਆ? ਟੀ-ਸ਼ਰਟ ਗੁੰਮ ਕਿਹਦੀ ਹੋ ਗਈ ਜਾਂ ਸ਼ਰਟ? ਕਿੰਨਾ ਟਾਈਮ ਹੋ ਗਿਆ? ਕਿੱਥੇ ਰਹਿੰਦਾ ਸੀ? ਉਸ ਤੋਂ ਬਾਅਦ ਕੋਈ ਗੱਲ ਦੇ ਵਿੱਚ ਪ੍ਰੋਬਲਮ ਕਿਹਦੀ ਆਈ ਸੀ? ਤੁਹਾਡੇ ਆਈ ਸੀ। ਆਹ ਤੋਲੀਆ ਗਵਾਚਿਆ, ਕੋਈ ਕੱਪੜਾ ਗਵਾਚਿਆ, ਇਹ ਕੋਈ ਵਿਆਹ ਦੇ ਵਿੱਚ ਗਵਾਚਿਆ। ਕਿਹਦਾ ਵਿਆਹ ਸੀ? ਚੱਲ
ਪਤਾ ਨਹੀਂ।
ਮੇਰੇ ਸਾਹ ਦੇ ਕੰਨਾਂ ਦੇ ਵਿੱਚ ਪਾਈਆਂ ਵੀ ਮੁੰਦਰਾਂ ਬਟਾਵ ਰੰਗੀਆਂ। ਮੇਰੇ ਸਾਹ ਦੇ ਕੰਨਾਂ ਦੇ ਵਿੱਚ ਪਾਈਆਂ ਵੀ ਮੁੰਦਰਾਂ ਬਟਾਵ ਰੰਗੀਆਂ। ਮੇਰੇ ਸਾਹ ਦੇ ਕੰਨਾਂ ਦੇ ਵਿੱਚ ਪਾਈਆਂ ਵੀ ਮੁੰਦਰਾਂ ਬਟਾਵ ਰੰਗੀਆਂ।
ਜਦੋਂ ਆਹ ਕੱਪੜਾ ਗੁੰਮ ਹੋਇਆ, ਸਭ ਸਿਸਟਮ ਹੋਇਆ, ਉਸ ਤੋਂ ਬਾਅਦ ਤੁਹਾਡੇ ਡਿੱਗਣੇ ਸੀ।
ਕੀ ਯਾਰ ਗੱਲ ਹੈ ਕੋਈ?
ਨੰਬਰ ਪਹਿਲਾ ਬੱਚਾ ਨਹੀਂ ਹੋਇਆ, ਨੰਬਰ ਦੂਜਾ ਤੁਹਾਡੇ ਸਰੀਰਾਂ ਦੇ ਵਿੱਚ ਦਿੱਕਤ ਆ ਗਈ ਆਈ ਸੀ।
ਤੂੰ ਮਾੜਾ ਜਿਹਾ ਪਰਾਂ ਕਰ ਲਾ।
ਉਹ ਜਿਹੜਾ ਤੌਲੀਆ ਗਵਾਚਾ, ਕੱਪੜਾ ਗਵਾਚਾ, ਉਹ ਲੱਭਿਆ ਨਹੀਂ, ਪਤਾ ਨਹੀਂ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ ਗਿਆ।
ਹੈਂ? ਹੋਰ।
ਹੂੰ ਵਿਮਲਾ ਨਾਂ ਕਿਹਦਾ ਉੱਥੇ? ਕੌਣ ਹੈ? ਕਿੱਥੇ ਰਹਿੰਦੀ ਹੈ? ਚੱਲ
ਹਾਂਜੀ, ਇਹ ਮੁੰਦਰਾਂ ਦੀ ਕਿਸੇ ਨੂੰ ਸਲਾਮਾ, ਜਿਹੜਾ ਆਇਆ ਵੇ ਉਹਦੇ ਪੱਲੇ ਰੁਪਾਵਾ।
ਭਲਾ ਕਰ ਦੂਗਾ ਫਕੀਰ ਤੁਹਾਡਾ। ਪਤਾ ਨਹੀਂ ਕਿਸੇ ਨੇ ਚੰਗਾ ਕਰਿਆ ਮਾੜਾ ਕਰਿਆ, ਮਾਲਕ ਜਾਣੇਗਾ, ਤੁਸੀਂ ਜਾਣਦੇ ਹੋ। ਬੱਚਾ ਹੋ ਜੂਗਾ ਤੁਹਾਡੇ। ਕੀ ਕਰਕੇ ਜਾਉਂਗੇ? ਦੀਵਾਨ ਲਊਂਗਾ ਬਾਬੇ ਦਾ, ਮਿੱਟੀ ਲਊਂਗਾ, ਪੱਕੀ ਗੱਲ ਹੈ। ਉਹ ਗੱਲ ਨਹੀਂ ਹੋਣੀ ਚਾਹੀਦੀ, ਤੁਸੀਂ ਆਸੇ ਪਾਸੇ ਹੋ ਜਾਓ। ਘਰੇ ਦੀਵਾਨ ਲਾਉਂਗਾ ਮੈਂ। ਹਾਂਜੀ, ਕਿੱਥੇ ਲਾਉਂਗੇ? ਚੱਲ ਠੀਕ ਹੈ, ਉੱਥੇ ਲਾਵਾਂਗੇ ਜਿੱਥੇ ਹੁੰਦੇ ਰਹਿੰਦੇ ਆ। ਪਰਚਾ ਲੱਗ ਜੂਗਾ, ਕੰਨਿਆ ਹੋ ਗਈ, ਕੋਈ ਦਿੱਕਤ ਕੋਈ ਦਿੱਕਤ ਨਹੀਂ। ਫੇਰ ਕੀ ਕਰਾਂ? ਹੋ ਵੀ ਸਕਦਾ, ਗਰੰਟੀ ਨਹੀਂ ਹੈ। ਅਰਦਾਸ ਪੂਰੀ ਲਾ ਲਾਂਗੇ, ਵਿਸ਼ਵਾਸ ਰੱਖੋਗੇ ਤਾਂ ਸਭ ਕੁਝ ਹੋ ਜੂਗਾ। ਆਈ ਸਮਝ, ਇੱਕ ਵਾਰੀ ਕੋਖਰੀ ਹੋ ਜੇ, ਫਕੀਰ ਕੀ ਕਾਪੀ ਲਿਆ ਦੀ। ਦੇਣਾ ਕਰਨਾ ਮਾਲਕ ਨੇ ਦੇਣਾ, ਕਬੂਲ ਨਹੀਂ ਹੈ ਕਰਨਾ ਸਭ ਅਸੀਂ ਕਰਨਾ। ਅਰਦਾਸ ਲਾਉਣੀ ਹੈ ਅਸੀਂ ਲਾਉਣੀ ਹੈ, ਅਰਦਾਸ ਲਾਵਾਂਗੇ। ਫੇਰੀ ਲਾ ਦਿਆ ਕਰੂੰਗਾ, ਇੱਕ ਮਹੀਨੇ ਤੋਂ ਲਾ ਦਿਆ ਕਰ। ਪੰਜ ਫੇਰੀਆਂ ਕਰਦੀ ਪੂਰੀਆਂ, ਪੰਜ ਫੇਰੀਆਂ ਦੇ ਵਿੱਚ ਤੁਹਾਡੇ ਘਰੇ ਬੂਟਾ ਲੱਗ ਜੂਗਾ। ਇੱਕ ਬੂਟਾ ਲੈ ਕੇ ਘਰੇ ਲਾ ਦੀ, ਨਾਮ ਬੂਟਾ ਹੀ ਦਰਦੀ ਜਾਂ ਮੁੰਡਾ ਹੋਊਗਾ, ਗਰੰਟੀ ਹੈ। ਜਾਂ ਕੈਮਰਾ ਚੱਲੀ ਚੱਲ ਵੀ।
ਹਾਂਜੀ, ਐ ਤੇਰਾ ਕੀ ਸਿਫਤ ਸੁਣਾਉਂਦਾ, ਜਿਹੜਾ ਆਇਆ ਵੇ ਉੱਥੇ ਫੁੱਲ ਬਰਸਾਉਂਦਾ। ਇੱਥੇ ਪਾਣੀ ਮੇਰਿਆ ਸਾਈਆਂ ਤੇ ਮੁੰਦਰਾ ਵੱਡਾ ਮਰੰਗੀਆਂ।
ਸੁਮਨ ਨਾਂ ਕਿਹਦਾ? ਸੁਮਨ ਹੈ। ਚੱਲ
ਬਾਬੇ ਜੱਸੂ ਦੇ ਕੰਨਾਂ ਦੇ ਵਿੱਚ ਪਾਈਆਂ ਤੇ ਮੁੰਦਰਾ ਵੱਡਾ ਮਰੰਗੀਆਂ। ਆਹ ਕੰਨਾਂ ਦੇ ਵਿੱਚ ਪਾਈਆਂ ਮੁੰਦਰਾ ਵੱਡਾ ਮਰੰਗੀਆਂ।
ਇੱਕ ਲਾਈਨ। ਮਮਤਾ ਨਾਂ ਕਿਹਦਾ ਜੀ? ਮਮਤਾ ਕੌਣ ਆ ਤੁਹਾਡੇ? ਕੌਣ ਆ ਜਨਾਨੀ? ਇੱਕ ਦੋ ਤੀਜੇ ਘਰੇ ਨਿਗਾਹ ਮਾਰ ਕੇ ਦੱਸੋ, ਕੋਈ ਛੋਰੀ ਦਾ ਨਾਮ ਹੈ ਕਿ ਮਮਤਾ? ਜਿਹੜਾ ਮੈਂ ਨਾਂ ਲਿੱਤਾ ਸੁਮਨ, ਇਹਨਾਂ ਦੇ ਕੀ ਦਿੱਕਤ ਰਹਿੰਦੀ ਹੈ ਜੀ? ਕਿੱਥੇ ਰਹਿੰਦੇ ਆ ਇਹ? ਅਨਮੈਰਿਡ ਹੈਗੇ। ਭਲਾ ਕਰ ਦੂਗਾ ਬਾਬਾ ਤੁਹਾਡਾ, ਬੱਚਾ ਹੋ ਜੂ, ਸਰੀਰ ਸੈੱਟ ਹੋ ਜੂ। ਆ ਮੰਗਲਵਾਰ ਨੂੰ ਫੇਰੀ ਲਾ ਦਿਓ ਜਾਂ ਬਾਬਾ ਭਲਾ ਕਰ ਦੂ। ਮੋੜੀਆ ਦਰਬਾਰ ਫੇਰੀ ਲਾਉਣੀ ਉੱਥੇ ਲਾ ਦੋਗੇ? ਚੱਲੀ ਕਹਿੰਦਾ।
ਹੋ ਮੇਰੇ ਨਾਲ ਕਾਲ ਕਾ ਤੋਰੀ ਹੈ ਮੇਰਾ ਸਾਧ ਮੋਢੀਏ ਵਾਲਾ, ਉਹ ਕਾਲੇ ਇਲਮ ਦਾ ਮੋਰੀ ਹੈ ਮੇਰਾ ਸਾਧ ਮੋਢੀਏ ਵਾਲਾ। ਕਾਲੇ ਇਲਮ ਦਾ ਮੋਰੀ ਹੈ ਬਾਬਾ ਜੱਸੂ ਮੋਢੀਏ ਵਾਲਾ। ਕਹਿੰਦੀ ਗੁੱਡਲ ਸੰਦਾਰੀ ਤੇਰੇ ਵੇ, ਤੇਰੇ ਲੱਗਦਾ ਬਾਲ ਪਿਆਰੇ ਵੇ। ਕਿਤੇ ਬਾਹਰ ਸ਼ੋਕ ਦੇ ਗਏ ਵੇ, ਤੈਨੂੰ ਪ੍ਰੀਤਾਂ ਲਿਆਉਂਦੀ ਚਾਰੇ ਵੇ। ਇਹਦੇ ਨਾਲ ਕਾਲ ਕਾ ਤੋਰੀ ਹੈ ਮੇਰਾ ਸਾਥ ਮੋਢੀਏ ਵਾਲਾ। ਕਾਲੇ ਇਲਮ ਦਾ ਮੋਰੀ ਹੈ ਮੇਰਾ ਸਾਥ ਮੋਢੀਏ, ਕਾਲੇ ਇਲਮ ਦਾ ਮੋਰੀ ਹੈ ਬਾਬਾ ਜੱਸੂ ਮੋਢੀਏ ਵਾਲਾ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਮਿੱਠਿਆ ਏ ਸੌਗਾਤਾਂ ਵੇ, ਮਿੱਠਿਆ ਏ ਸੌਗਾਤਾਂ ਮਾਲਕਾ ਦੇ ਸਭ ਨੂੰ। ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਚੁੱਕ ਬੇਗਾਨਾ ਠੰਡ ਨਾ ਪੈਂਦੀ, ਐ ਗੱਲ ਸਾਰੀ ਦੁਨੀਆ ਕਹਿੰਦੀ। ਚੁੱਕ ਬੇਗਾਨਾ ਠੰਡ ਨਾ ਪੈਂਦੀ, ਐ ਗੱਲ ਸਾਰੀ ਦੁਨੀਆ ਕਹਿੰਦੀ। ਝੂਠ ਨਹੀਂ ਏ ਮਾਤਾ ਵੇ, ਝੂਠ ਨਹੀਂ ਏ ਮਾਤਾ ਮਾਲਕਾ ਦੇ ਸਭ ਨੂੰ। ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਜੋ ਵੀ ਤੇਰੇ ਦਰ ਤੇ ਆਵੇ, ਮੂੰਹੋਂ ਮੰਗ ਮੁਰਾਦਾਂ ਪਾਵੇ। ਜੋ ਵੀ ਤੇਰੇ ਦਰ ਤੇ ਆਵੇ, ਮੂੰਹੋਂ ਮੰਗ ਮੁਰਾਦਾਂ ਪਾਵੇ। ਉਹ ਰੋ ਰੋ ਕੱਟਦੀਆਂ ਰਾਤਾਂ ਵੇ।
ਪੀਰ ਭਲਾ ਕਰ ਦੂਗਾ ਤੁਹਾਡਾ। ਕੋਈ ਸਰੀਰ ਦੇ ਵਿੱਚ ਕਮੀ ਹੈ ਜੇ ਕਿਤੇ ਵੀ, ਨੋਟ ਕਰੋ ਇਸ ਕਿਤੇ ਕਮੀ ਹੈ ਛੋਟੇ ਆਏ ਭਲਾ ਹੋ ਜੂਗਾ ਤੁਹਾਡਾ, ਫਕੀਰ ਨੇ ਦੇਣਾ, ਪਰਚਾ ਲੱਗ ਜੂਗਾ, ਸਿੱਧਾ ਲੱਗ ਜੂਗਾ। ਢਾਈ ਮਹੀਨਿਆਂ ਬਾਅਦ ਬੇੜੀਆਂ ਬਣਨੇ ਲੱਗ ਜਾਂਦੀਆਂ ਤੁਹਾਡੀਆਂ। ਆਈ ਸਮਝ? ਨਚੰਦੇ ਵੀਰਵਾਰ ਬਾਬੇ ਦਾ ਰੋਜ਼ਾ ਰੱਖਣਾ, ਵਰਤ ਰੱਖ ਲਿਆ ਕਰੋਗੇ ਮਹੀਨੇ ਤੋਂ ਇੱਕ ਵਾਰੀ। ਨਚੰਦੇ ਵੀਰਵਾਰ ਵਰਤ ਰੱਖਣਾ, ਦੂਜਾ ਜਦੋਂ ਵਰਤ ਆਊਗਾ ਉਦੋਂ ਛੁੱਟੀਆਂ। ਪੰਜ ਵਰਤ ਪੂਰੇ ਕਰ ਦਿਓ, ਕਰ ਦੋਗੇ ਤੇ ਬੇੜਾ ਪਾਰ ਜਾਏਗਾ। ਟੇਕ ਕੇ ਮੱਥਾ ਚੱਲ।